ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ। ਅੱਜ ਜਿਵੇਂ ਕਿ ਜਿਹੜੇ ਪੂਰੀ ਦੁਨੀਆ ਦੇ ਵਿੱਚ ਸ਼੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਹੈ, ਉਸ ਨੂੰ ਲੈ ਕੇ ਪੂਰੀ, ਮੈਂ ਕਹਿ ਸਕਦਾ ਉਹਨਾਂ ਦੇ ਪੈਰੋਕਾਰਾਂ ਵੱਲੋਂ ਪੂਰੀ ਦੁਨੀਆ ਦੇ ਵਿੱਚ ਇਸ ਮੌਕੇ ਤੇ ਲੈ ਕੇ ਵੱਡੇ ਵੱਡੇ ਨਗਰ ਕੀਰਤਨ ਜਿਹੜੇ ਸਜਾਏ ਜਾ ਰਹੇ ਨੇ। ਮਲੇਰਕੋਟਲਾ ਦੇ ਵਿੱਚ ਵੀ ਜਿਹੜਾ ਇੱਕ ਮਹਾਨ ਨਗਰ ਕੀਰਤਨ ਕਿਲ੍ਹਾ ਜਿਹੜੇ ਰਹਿਮਤਗੜ੍ਹ ਦੇ ਵਿੱਚ ਗੁਰੂ ਰਵਿਦਾਸ ਮੰਦਿਰ ਬਣਿਆ ਹੈ, ਉਹਨਾਂ ਵੱਲੋਂ ਇੱਕ ਬੜਾ ਵਿਸ਼ਾਲ ਜਿਹੜਾ ਨਗਰ ਕੀਰਤਨ ਸ਼ਹਿਰ ਦੇ ਵਿੱਚ ਦੀ ਸਜਾਇਆ ਗਿਆ। ਜਿਵੇਂ ਕਿ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਸ਼ੇਅਰ ਕਰਦਾ ਵੀ ਗੁਰੂ ਰਵਿਦਾਸ ਜਿਹੜੇ ਸੀਗੇ, ਇਹਨਾਂ ਨੇ ਪੂਰੀ ਮਨੁੱਖਤਾ ਨੂੰ ਆਪਾਂ ਜਿੱਥੇ ਕਹਿ ਸਕਦੇ ਹਾਂ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਜਾਤ ਪਾਤ ਦੇ ਭੇਦ ਭਾਵ ਮਿਟਾਉਣ ਨੂੰ ਆਪਣਾ ਜੀਵਨ ਜਿਹੜਾ ਬਹੁਤ ਉਹਦਾ ਮੇਨ ਮਨੋਰਥ ਸੀਗਾ, ਉੱਥੇ ਉਹਨਾਂ ਨੇ ਔਰਤਾਂ ਨੂੰ ਵੀ ਮਨੁੱਖਾਂ ਦੇ ਬਰਾਬਰ ਜਿਹੜਾ ਦਰਜਾ ਦਿਵਾਉਣ ਦਾ ਬਹੁਤ ਸ਼ਲਾਘਾਯੋਗ ਕਦਮ ਕੀਤਾ ਹੈ। ਇਸ ਸੰਦਰਭ ਦੇ ਵਿੱਚ ਮਲੇਰਕੋਟਲਾ ਦੇ ਜਿਹੜੇ ਗੁਰਦੁਆਰਾ ਸ੍ਰੀ ਹਾਦਾ ਨਾਰਾ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਨੇ ਭਾਈ ਨਰਿੰਦਰਪਾਲ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾ ਰਹੇ ਹਾਂ। ਬਾਬਾ ਜੀ, ਜਿਹੜਾ ਨਗਰ ਕੀਰਤਨ ਨਿਕਲਿਆ, ਇਸ ਸੰਬੰਧ ਵਿੱਚ ਮਤਲਬ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਭਗਤ ਰਵਿਦਾਸ ਮਹਾਰਾਜ ਜੀ ਦਾ ਅੱਜ ਨਗਰ ਕੀਰਤਨ ਦਾ ਸੰਬੰਧ ਹੈ ਕਿਲ੍ਹਾ ਰਹਿਮਤਗੜ੍ਹ ਤੋਂ, ਜੋ ਕਿ ਬਹੁਤ ਸਾਲਾਂ ਤੋਂ ਇਹ ਨਗਰ ਕੀਰਤਨ ਮਲੇਰਕੋਟਲਾ ਸ਼ਹਿਰ ਦੇ ਅੰਦਰ ਪਰਿਕਰਮਾ ਕਰਕੇ ਸਮਾਪਤ ਹੁੰਦਾ, ਅੱਜ ਕੱਢਿਆ ਗਿਆ, ਜਿਹਦੇ ਅੰਦਰ ਬਹੁਤ ਵੱਡੀ ਪੱਧਰ ਤੇ ਸੰਗਤਾਂ ਨੇ ਹਿੱਸਾ ਲਿਆ। ਜਿੱਥੋਂ ਤੱਕ ਭਗਤ ਰਵਿਦਾਸ ਮਹਾਰਾਜ ਜੀ ਦਾ ਸੰਬੰਧ ਹੈ, 40 ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਭਗਤ ਰਵਿਦਾਸ ਮਹਾਰਾਜ ਜੀ ਦੇ ਦਰਜ ਹਨ, ਜਿਨ੍ਹਾਂ ਸ਼ਬਦਾਂ ਵਿੱਚ ਤੇ ਮੇਰਾ ਖਿਆਲ ਹੈ ਮਨੁੱਖਤਾ ਦੀ ਹਰ ਗੱਲ ਨੂੰ ਟੱਚ ਕੀਤਾ ਗਿਆ। ਔਰ ਸੰਸਾਰ ਦੇ ਅੰਦਰ ਭਗਤ ਰਵਿਦਾਸ ਮਹਾਰਾਜ ਜੀ ਨੇ ਜਦੋਂ ਜਨਮ ਲਿਆ ਤਾਂ ਉਸ ਸਮੇਂ ਦੇ ਜਿਹੜੇ ਹਾਲਾਤ ਸੀ, ਉਹ ਬੜੇ ਮਾੜੇ ਹਾਲਾਤ ਸਨ, ਕਿਉਂਕਿ ਵਕਤ ਦੀ ਹਕੂਮਤ ਦੇ ਨਾਲ, ਸਮੇਂ ਦੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਜਾਤ ਪਾਤ ਦੇ ਵਿਤਕਰਿਆਂ ਦੇ ਵਿੱਚ ਵੰਡੇ ਹੋਏ ਲੋਕਾਂ ਦੇ ਨਾਲ, ਤੇ ਭਗਤ ਰਵਿਦਾਸ ਜੀ ਨੇ ਜਿੱਦਾਂ ਕਹੀ ਵੀ ਇੱਕ ਕਿਸਮ ਨਾਲ ਟੱਕਰ ਲਈ। ਔਰ ਸਰਕਾਰਾਂ ਕੋਲ, ਸਮੇਂ ਦੀਆਂ ਹਕੂਮਤਾਂ ਕੋਲ ਬੜੇ ਸੋਰਸ ਹੁੰਦੇ ਆ, ਔਰ ਉਹ ਸੋਰਸਾਂ ਦੇ ਵਿੱਚੋਂ ਭਗਤ ਰਵਿਦਾਸ ਮਹਾਰਾਜ ਜਿਸ ਤਰ੍ਹਾਂ ਗੁਜ਼ਰੇ, ਔਰ ਇੱਕ ਪਾਸੇ ਉਹਨਾਂ ਦੇ ਆਪਣੀ ਸਮਾਜਿਕ ਤੌਰ ਤੇ ਆਪਣਾ ਜੀਵਨ, ਇੱਕ ਪਾਸੇ ਊਚ ਨੀਚ ਦੀ ਗੱਲ, ਤੇ ਉਹਨਾਂ ਹਾਲਾਤਾਂ ਵਿੱਚ ਭਗਤ ਰਵਿਦਾਸ ਜੀ ਨੇ, ਮੇਰਾ ਖਿਆਲ ਹੈ, ਮਨੁੱਖਤਾ ਨੂੰ ਉਹ ਸੰਦੇਸ਼ ਦਿੱਤਾ ਜਿਹੜਾ ਅੱਜ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਸੰਦੇਸ਼ ਲੈ ਕੇ ਆਪਣਾ ਜੀਵਨ, ਕਿਉਂਕਿ ਜਿਸ ਨੀਚ ਕੋ ਕੋਇ ਨਾ ਜਾਣੈ, ਨਾਮ ਜਪਤ ਤੋ ਚੌਕੁੰਡ ਮਾਨੈ। ਸੱਚਮੁੱਚ ਭਗਤ ਰਵਿਦਾਸ ਜੀ ਮਹਾਰਾਜ ਜੀ ਨੇ ਉਸ ਸਮੇਂ ਦੇ ਧਾਰਮਿਕ ਲੋਕਾਂ ਦੇ ਨਾਲ, ਕਿਉਂਕਿ ਸਮਾਜਿਕ ਤੌਰ ਤੇ ਤਾਂ ਚਲੋ ਜੋ ਗੱਲ ਹੈ ਸੀ ਹੈ ਸੀ, ਧਾਰਮਿਕ ਲੋਕਾਂ ਦੇ ਨਾਲ ਜਿਹੜੇ ਆਪਣੇ ਆਪ ਨੂੰ ਪੰਡਤ, ਬ੍ਰਾਹਮਣ, ਉੱਚ ਕੋਟੀ ਦੇ ਵਿਦਵਾਨ ਕਹਾਉਣ ਵਾਲੇ, ਜਿਹੜੇ ਬੜੇ ਜਾਤ ਪਾਤ ਦੇ ਚੱਕਰ ਦੇ ਵਿੱਚ ਪਏ ਹੋਏ ਸਨ, ਤੇ ਉਹਨਾਂ ਨੇ ਬੜੀ ਵਿਰੋਧਤਾ ਕੀਤੀ। ਸਮੇਂ ਦੀਆਂ ਹਕੂਮਤਾਂ ਕੋਲ ਜਾ ਕੇ ਸ਼ਿਕਾਇਤ ਕਰਨੀ ਕਿ ਇਹ ਜਿਹੜਾ ਸੂਦਰ ਜਾਤ ਵਿੱਚ ਪੈਦਾ ਹੋ ਕੇ ਇਹ ਧਰਮ ਦੀ ਗੱਲ ਨਹੀਂ ਕਰ ਸਕਦਾ। ਪਰ ਭਗਤ ਰਵਿਦਾਸ ਮਹਾਰਾਜ ਜੀ ਨੇ ਇਹ ਗੱਲ ਦੱਸੀ ਵੀ ਇਹ ਤੁਹਾਡੀ ਗਲਤਫਹਿਮੀ ਹੈ ਕਿ ਸੱਚਮੁੱਚ ਇੱਕ ਨੀਵੀਂ ਜਾਤ ਵਿੱਚ ਵੀ ਪੈਦਾ ਹੋ ਕੇ, ਥੱਲੇ ਛੋਟੀ ਜਾਤ ਵਿੱਚ ਵੀ ਪੈਦਾ ਹੋ ਕੇ ਉੱਚੀ ਸੋਚ ਦੇ ਮਾਲਕ ਬਣਿਆ ਜਾ ਸਕਦਾ। ਤੇ ਅੱਜ ਸੱਚਮੁੱਚ ਭਗਤ ਰਵਿਦਾਸ ਜੀ ਨੂੰ ਮੈਂ ਬਲਿਹਾਰ ਜਾਵਾਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ। ਅੱਜ ਜੇ ਹਰਮੰਦਰ ਸਾਹਿਬ ਵਿਖੇ ਦੁਨੀਆ ਦੀ ਕਿਸੇ ਵੀ ਦੇਸ਼ ਦਾ ਰਾਸ਼ਟਰਪਤੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਜਦੋਂ ਦਰਬਾਰ ਸਾਹਿਬ ਆਉਂਦਾ, ਹਰਮੰਦਰ ਸਾਹਿਬ ਮੱਥਾ ਟੇਕਦਾ, ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਗੁਰੂ ਨਾਨਕ ਦੇਵ ਜੀ ਨੂੰ ਜਾਂ ਗੁਰੂ ਅਰਜਨ ਦੇਵ ਜੀ ਨੂੰ ਨਹੀਂ, ਭਗਤ ਰਵਿਦਾਸ ਮਹਾਰਾਜ ਜੀ ਵੀ ਉਸ ਬਾਣੀ ਵਿੱਚ ਬੈਠੇ। ਸਮੁੱਚੀ ਤਾਕਤ ਅੱਜ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦੀ ਹੈ। ਉਸ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਭਗਤ ਰਵਿਦਾਸ ਮਹਾਰਾਜ ਜੀ ਵੀ ਬੈਠੇ, ਜਿਹੜੇ ਕਹਿੰਦੇ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਰਾਮ ਗੁਸਈਆ ਜੀ ਕੇ ਜੀਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਭਗਤ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਹਰ ਗੁਰੂ ਘਰ ਦੇ ਅੰਦਰ, ਚਾਹੇ ਉਹ ਅੰਮ੍ਰਿਤ ਵੇਲੇ ਹੋਵੇ, ਦਿਨ ਦੇ ਸਮੇਂ ਹੋਵੇ, ਜਦੋਂ ਗੂੰਜਦੀ ਹੈ, ਸਾਨੂੰ ਇਹ ਗੱਲ ਦਾ ਸੰਦੇਸ਼ ਦਿੰਦੀ ਹੈ ਵੀ ਗੁਰੂ ਨਾਨਕ ਦੇ ਘਰ ਤੇ ਸੱਚਮੁੱਚ ਉਹ ਮਾਣ ਤੇ ਸਤਿਕਾਰ ਮਿਲਦਾ ਜਿਸ ਦੇ ਅਸੀਂ ਜਿਸ ਤਰ੍ਹਾਂ ਕਹੀਏ ਵੀ ਪਾਤਰ ਹੋਈਏ। ਤੇ ਭਗਤ ਰਵਿਦਾਸ ਮਹਾਰਾਜ ਜੀ ਨੇ ਬਹੁਤ ਸਮੇਂ ਦੀ ਹਕੂਮਤ ਦੇ ਨਾਲ ਜਿੱਥੇ ਉਹ ਟੱਕਰ ਲਈ ਤੇ ਨਾਲ ਉੱਥੇ ਜਾਤ ਬਮਨੂਆਂ ਨੂੰ ਵੀ ਸਬਕ ਦਿੱਤਾ।
ਗੁਰੂ ਸਾਹਿਬ ਨੇ ਜਿੱਥੇ ਭਾਈ ਸਾਹਿਬ ਇਹ ਕਿਹਾ ਹੈ ਵੀ ਕੋਈ ਵੀ ਮਨੁੱਖ ਜਿਹੜਾ ਜਨਮ ਤੋਂ ਨੀਚ ਨਹੀਂ ਮੰਨਿਆ ਜਾਂਦਾ ਜਾਂ ਕਿਸੇ ਜਾਤ ਦੇ ਮਤਲਬ ਆਧਾਰ ਤੇ ਉਹਨੂੰ ਨੀਚ ਨਹੀਂ ਕਿਹਾ ਜਾ ਸਕਦਾ, ਵੀ ਉਹ ਉਹਦੇ ਕਰਮ ਜਦੋਂ ਕਰਦਾ ਉਹਦੇ ਨਾਲ ਨੀਚ ਬਣਦਾ ਉਹ ਜਦੋਂ ਕੋਈ ਕਰਮ ਕਰਦਾ। ਇਹਦੇ ਬਾਰੇ ਵੀ ਸੰਗਤਾਂ ਨੂੰ ਥੋੜ੍ਹਾ ਜਿਹਾ ਵਿਸਤਾਰ ਚ, ਕਿਉਂਕਿ ਆਮ ਤੌਰ ਤੇ ਸਮਾਜ ਦੇ ਵਿੱਚ ਵਾਲਮੀਕ ਭਾਈਚਾਰਾ ਜਾਂ ਰਵਿਦਾਸ ਭਾਈਚਾਰਾ, ਇਹਨਾਂ ਨੂੰ ਜਿਹੜੇ ਮਨੂਵਾਦੀ ਲੋਕ ਨੇ ਉਹਨਾਂ ਵੱਲੋਂ ਮਤਲਬ ਨੀਵੀਆਂ ਜਾਤਾਂ ਦਾ ਕਹਿ ਕੇ ਪੁਕਾਰਿਆ ਜਾਂਦਾ, ਪਰ ਜਿੱਥੇ ਗੁਰੂ ਰਵਿਦਾਸ ਜੀ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ, ਤੁਸੀਂ ਇਹਨਾਂ ਬਾਰੇ ਵੀ ਥੋੜ੍ਹਾ ਚਾਨਣਾ।
ਹਾਂ, ਬਿਲਕੁਲ ਇਹ ਗੱਲ ਸਹੀ ਹੈ। ਦੇਖੋ, ਅੱਜ ਸਮੇਂ ਦੀ ਬਹੁਤ ਲੋੜ ਹੈ। ਦੇਖੋ, ਭਗਤ ਰਵਿਦਾਸ ਮਹਾਰਾਜ ਜੀ ਨੇ ਆਖਣਾ ਕੀਤਾ ਕਿ ਮੇਰੀ ਜਾਤ ਕਮੀਨੀ, ਪਾਤ ਕਮੀਨੀ, ਹੋਚਾ ਜਨਮ ਹਮਾਰਾ, ਤੁਮ ਸਰਣਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ।
ਇਹ ਗੱਲ ਬੜੇ ਸਮਝਣ ਦੀ ਬਾਤ ਹੈ ਕਿ ਅੱਜ ਵੀ ਇਹ ਗੱਲਾਂ ਵੇਖਣ ਨੂੰ ਮਿਲਦੀਆਂ, ਜਿਸ ਤਰ੍ਹਾਂ ਭਾਈ ਸਾਹਿਬ ਜੀ ਤੁਸੀਂ ਕਹਿ ਰਹੇ ਹੋ ਵੀ ਅੱਜ ਅਸੀਂ ਜਾਤਾਂ, ਮਜ਼ਹਬਾਂ, ਧਰਮਾਂ ਦੇ ਅੰਦਰ ਮਨੁੱਖਤਾ ਨੂੰ ਵੰਡ ਦਿੱਤਾ, ਤੇ ਇੱਥੋਂ ਤੱਕ, ਮਾਫ ਕਰਨਾ, ਵੀ ਅਸੀਂ ਧਾਰਮਿਕ ਸਥਾਨਾਂ ਤੇ ਵੀ ਇਹ ਜਿਹੜੀਆਂ ਗੱਲਾਂ, ਜਿੰਨੀਆਂ ਗੱਲਾਂ ਵਿੱਚੋਂ ਭਗਤ ਰਵਿਦਾਸ ਜੀ ਨੇ ਸਾਨੂੰ ਕੱਢਿਆ, ਗੁਰਬਾਣੀ ਨੇ ਕੱਢਿਆ, ਉਹ ਫੇਰ ਸਾਨੂੰ ਵੇਖਣ ਨੂੰ ਮਿਲਦੀਆਂ। ਸੱਚਮੁੱਚ ਇਹ ਸਭ ਤੋਂ ਵੱਡੀ ਉਦਾਹਰਨ ਮੰਨੀ ਜਾ ਸਕਦੀ ਹੈ। ਤੇ ਜੇ ਤੁਸੀਂ ਭਗਤ ਰਵਿਦਾਸ ਜੀ ਦਾ ਜਨਮ, ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਮਾਤਾ ਪਿਤਾ ਤੋਂ ਲੈ ਕੇ ਸਮਾਜ ਦੇ ਹਰ ਫਿਰਕੇ ਨੇ ਉਹਨਾਂ ਨੂੰ ਜਿੱਦਾਂ ਕਹੀਏ ਦੂਰ ਕਰਨ ਦਾ ਯਤਨ ਕੀਤਾ, ਪਰ ਭਗਤ ਰਵਿਦਾਸ ਜੀ ਨੇ ਆਖਣਾ ਕੀਤਾ, ਪਰਮਾਤਮਾ ਦੇ ਨੇੜੇ ਹੋਣਾ ਮਨੁੱਖ ਦਾ ਬਹੁਤ ਜ਼ਰੂਰੀ ਹੈ। ਇਹ ਜਿਹੜੇ ਜਾਤ ਅਭਿਮਾਨੀ ਲੋਕ, ਮੈਂ ਤਾਂ ਅੱਜ ਵੀ ਹਰ ਜਗ੍ਹਾ ਤੇ ਜਾ ਕੇ ਬੇਨਤੀ ਕਰਿਆ ਕਰਦਾ ਵੀ ਸਾਨੂੰ ਇਹ ਜਿਹੜੇ ਊਚ ਨੀਚ ਜਾਤ ਪਾਤ ਦੇ, ਕਿਉਂ ਦੇਖੋ, ਮਾਫ ਕਰਨਾ, ਅੱਜ ਕਈ ਜਗ੍ਹਾ ਤੇ ਇਸ ਤਰ੍ਹਾਂ ਵੀ ਹੈ ਵੀ ਅੱਜ ਜਿਹੜੇ ਅਸੀਂ ਛੋਟੇ ਜਾਤਾਂ ਦੇ ਜਾਂ ਸੂਦਰ ਲੋਕਾਂ ਦੇ ਸਾਡੇ ਬਰਤਨ ਵੀ ਵੱਖ ਕੀਤੇ ਹੋਏ ਹੈ, ਤੇ ਉਹ ਐਸੇ ਲੋਕ ਅੱਜ ਵੀ ਕਈ ਜਗ੍ਹਾ ਤੇ ਐਸੇ ਵੇਖਣ ਨੂੰ ਮਿਲਦੇ ਆ। ਬੇਸ਼ੱਕ ਗੁਰਮਤਿ ਦੇ ਅੰਦਰ ਉਹਨਾਂ ਨੂੰ ਕੋਈ ਥਾਂ ਨਹੀਂ ਹੈ, ਪਰ ਫਿਰ ਵੀ ਅੱਜ ਸਮਾਜ ਨੂੰ ਇਕਮੁੱਠ ਹੋ ਕੇ ਇਹ ਗੱਲਾਂ ਮਨ ਵਿੱਚੋਂ ਕੱਢਣੀਆਂ ਚਾਹੀਦੀਆਂ। ਜੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪੈਰੋਕਾਰ ਹਾਂ, ਤਾਂ ਸਾਡੀ ਕੋਈ ਜਾਤ ਨਹੀਂ, ਮਨੁੱਖ ਦੀ ਕੋਈ ਜਾਤ ਨਹੀਂ, ਉਹ ਮਨੁੱਖ ਕੇਵਲ ਮਨੁੱਖ ਹੈ। ਤੇ ਇਸ ਕਰਕੇ ਜਾਤ ਪਾਤ ਦਾ ਭਿੰਨ ਭੇਵ ਇਹ ਅੱਜ ਸਾਨੂੰ ਖਤਮ ਕਰਨ ਦੀ ਲੋੜ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਅੱਜ ਭਗਤ ਰਵਿਦਾਸ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਤੇ ਮੈਂ ਸਮੁੱਚੀ ਸੰਸਾਰ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਅਪੀਲ ਕਰਦਾ, ਸਾਨੂੰ ਜਾਤ ਪਾਤ ਦੇ ਭੇਦ ਭਾਵ ਤੋਂ ਉੱਪਰ ਉੱਠ ਕੇ ਭਗਤ ਰਵਿਦਾਸ ਜੀ ਦੀ ਸੋਚ ਦੇ ਪਹਿਰਾ ਦੇ ਕੇ ਸੰਸਾਰ ਦੇ ਅੰਦਰ ਚੰਗੇ ਕਰਮ ਕਰਨੇ ਚਾਹੀਦੇ ਹੈ। ਅੱਜ ਭਗਤ ਰਵਿਦਾਸ ਜੀ ਨੂੰ ਜਗ੍ਹਾ ਜਗ੍ਹਾ ਤੇ ਨਮਸਕਾਰ ਕੀਤੀ ਜਾਂਦੀ ਹੈ। ਜਿੱਡੇ ਵੀ ਮਰਜ਼ੀ ਤਾਕਤਾਂ ਦਾ ਕੋਈ ਮਾਲਕ ਹੋਵੇ, ਗੁਰਬਾਣੀ ਅੰਦਰ ਜਦੋਂ ਝੁਕਦਾ, ਉਹ ਭਗਤ ਰਵਿਦਾਸ ਜੀ ਅੱਗੇ ਝੁਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।